ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਕਤਰ ਦੇਸ਼ ਅੰਦਰ ਇੱਕ ਜਿਹੜੀ ਘਟਨਾ ਸੁਣਨ ਵਿੱਚ ਆਈ ਜਿਹੜੀ ਕਿ ਪਹਿਲੀ ਵਾਰ ਆਈ ਹੈ ਕਿ ਉਹ ਉੱਥੇ ਥਾਣੇ ਵਿੱਚ ਸਾਬ ਚੀਰੂ ਗੁਰਦ ਸਾਹਿਬ ਜੀ ਦੇ ਸਵਾਲ ਸੂਬ ਜੜਿਆ ਉਹ ਕਾਫੀ ਦੇਰ ਤੋਂ ਉੱਥੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਰੱਖੇ ਹੋਏ ਆ ਤੇ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਆਈ ਇੰਗਲੈਂਡ ਦੀਆਂ ਪੱਤਰਸਤਾਵਾਂ ਰਾਹੀਂ ਆਈ ਸ਼੍ਰੋਮੀ ਗੁਰਦਰਾਪਨ ਦੇ ਕਮੇਟੀ ਵੱਲੋਂ ਇਸ ਦਾ ਜਿਹੜਾ ਨੋਟਿਸ ਲਿਆ ਗਿਆ ਸ੍ਰੋਮੀ ਕਮੇਟੀ ਦੇ ਪ੍ਰਧਾਨ ਐਗੂਕੜ ਜਨਮ ਸਿੰਘ ਤੰਦੀ ਸਾਹਿਬ ਵੱਲੋਂ ਸਾਡੇ ਵਿਦੇਸ਼ ਮੰਤralੇ ਨੂੰ ਪੱਤਰ ਤੇ ਬਿਆਨਬਾਜ਼ੀ ਕਰਕੇ ਗੱਲਬਾਤ ਕੀਤੀ ਗਈ ਤਾਂ ਇਸ ਦਾ ਗੰਭੀਰ ਨੋਟਿਸ ਲੈਂਦੇ ਹਾਂ ਜਿਹੜੀ ਕਦਰ ਦੀ ਸਰਕਾਰ ਆ ਉਹਦੇ ਵੱਲੋਂ ਦੋ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਵਿੱਚੋਂ ਇੱਕ ਸਭ ਜੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਪਾਵਨ ਸਥਾਨ ਦੇ ਉੱਤੇ ਪਹੁੰਚ ਗਏ ਨੇ ਤੇ ਅਸੀਂ ਚਾਹਾਂਗੇ ਕਿ ਜਿਹੜੀ ਦੇਸ਼ ਦੀ ਸਰਕਾਰ ਆ ਇਕੀ ਗੱਲ ਠੀਕ ਹੈ ਕਿ ਜਲਦੀ ਉਹਨਾਂ ਨੇ ਇਸ ਗੱਲ ਨੂੰ ਨੋਟਿਸ ਲਿਆ ਵਾ ਅਸੀਂ ਇਸ ਗੱਲ ਦੀ ਧੰਨਵਾਦ ਵੀ ਕਰਦੇ ਹਾਂ ਸਲਾਹਾ ਵੀ ਕਰਦੇ ਹਾਂ ਕਿਉਂਕਿ ਗੁਰੂ ਸਭ ਦੇ ਸਾਂਝੇ ਲੋਕੀ ਜਿਹੜੇ ਸਿੱਖ ਧਰਮ ਆ ਇਹ ਸਾਰੇ ਧਰਮਾਂ ਦਾ ਸਤਕਾਰ ਵੀ ਕਰਦੇ ਆ ਤੋਂ ਉਹਨਾਂ ਨੇ ਇਸ ਗੱਲ ਦਾ ਰੋਕ ਰਿਆ ਅਸੀਂ ਧੰਨਵਾਦ ਵੀ ਕੀਤਾ ਜੋ ਵੀ ਗੋਪਰ ਆਪਣਾ ਕਮੇਟੀ ਵੱਲੋਂ ਵੀ ਤੋਂ ਅਸੀਂ ਚਾਹੁੰਦੇ ਹਾਂ ਕਿ ਜਾਦੀ ਦੂਸਰੇ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਵੀ ਉਸੇ ਗੁਰਦੁਆਰਾ ਸਾਹਿਬ 'ਕਿਤੇ ਜਾਣ ਤੇ ਮੈਂ ਆਪਣੇ ਵੱਲੋਂ ਕਾਤਕ ਸਾਬ ਨੂੰ ਇਹ ਬੇਨਤੀ ਵੀ ਕਰਾਂਗਾ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਆ ਕਿਹੜੇ ਲੋਕ ਜਿੰਨਾ ਕਰਕੇ ਸਾਬ ਜੀ ਗੁਰੂ ਘਰ ਸਾਹਿਬ ਜਿਹੜੇ ਆ ਉਹ ਕਾਫੀ ਲੰਬਾ ਸਮੇਂ ਤੋਂ ਥਾਣੇ ਦੇ ਵਿੱਚ ਜਾਂ ਉਹਨਾਂ ਦੀ ਪੁਲਿਸ ਦੇ ਕੋਲੇ ਉਹਨਾਂ ਦੇ ਕਬਜ਼ੇ ਵਿੱਚ ਰਹੇ ਇਹ ਗੱਲ ਜਿਹੜੀ ਆ ਸੁਣਨ ਦੇ ਵਿੱਚ ਬੜੀ ਅਸਹਿਬ ਆ ਤੋਂ ਇਹਦਾ ਇਹਦਾ ਕਾਰਨ ਪਤਾ ਲੱਗੇ ਕਿਹੜੇ ਲੋਕ ਨੇ ਕਿਉਂ ਇਹ ਵਾਪਰਿਆ ਤਾਲੀ ਦਵਾਰ ਨਾ ਵਾਪਰੇ ਇਸ ਗੱਲ ਦੀ ਅਸੀਂ ਕਾਤਕ ਸਾਬ ਨੂੰ ਬੇਨਤੀ ਕਰਦੇ ਆ ਸੋਚੀ ਸਿੱਖ ਸੰਗਤ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਸ ਤਰ੍ਹਾਂ ਦੀ ਜੇ ਕੋਈ ਘਟਨਾ ਵਾਪਰਦੀ ਆ ਤਾਂ ਉਸ ਦੇ ਖਿਲਾਫ ਜਿਹੜਾ ਆਪਣੀ ਆਵਾਜ਼ ਜਿਹੜੀ ਆ ਉ बुलंद ਜਰੂਰ ਸਾਨੂੰ ਸਾਨੂੰ ਕਰਨੀ ਚਾਹੀਦੀ ਆ ਸਾਡੇ ਆਪਸੀ ਮਸਲੇ ਜਿਹੜੇ ਆ ਉਹ ਓਡੇ-ਵੱਡੇ ਨਹੀਂ ਆਗੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਮਲਾ ਸਭ ਤੋਂ ਵੱਡਾ ਸਾਡੇ ਲਈ ਸਤਕਾਰ ਸਭ ਤੋਂ ਵੱਡਾ ਸੋ ਅਸੀਂ ਆਸ ਕਰਦੇ ਆ ਦੇਸ਼ ਦੀ ਜਿਹੜੀ ਹੈ ਵਿਦੇਸ਼ ਮੰਤਰਾਲੇ ਕਿ ਉਹ ਜਲਦੀ ਜਿਹੜੀ ਹੈ ਕਤਰ ਦੇ ਅਧਿਕਾਰੀਆਂ ਨਾਲ ਤੇ ਸਰਕਾਰ ਨਾਲ ਗੱਲ ਕਰਕੇ ਦੂਸਰੇ ਗੂਰੁਦਸਤਾਨ ਨੂੰ ਵੀ ਪਾਵਨ ਸਥਾਨ ਤੇ ਜਲੂਨ ਪਹੁੰਚ ਦਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ